ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਕਮੀਜ਼ ਕਟਿੰਗ ਕਰਾਂਗੇ, ਸਿੰਪਲ ਕਮੀਜ਼, ਠੀਕ ਹੈ ਜੀ। ਤੇ ਇਹ ਮੇਰੇ ਕੋਲ ਜਿਹੜਾ ਕਮੀਜ਼ ਦਾ ਕੱਪੜਾ ਆ 2.5 ਮੀਟਰ ਆ, ਠੀਕ ਹੈ ਜੀ। ਤੇ 2.5 ਮੀਟਰ ਕਮੀਜ਼ ਦੇ ਮਤਲਬ ਆਪਾਂ ਜਿਹੜੇ ਕੱਪੜੇ ਤੇ ਕਮੀਜ਼ ਕਟਿੰਗ ਕਰਨਾ, ਤੇ ਉਹਦੀ ਆਪਾਂ 19 ਮਤਲਬ ਕਿ ਛਾਤੀ ਦੀਆਂ ਕਾਟਾਂ ਪਾਉਣੀਆਂ ਨੇ, 19 ਚੈਸਟ ਅਕੋਰਡਿੰਗ ਆਪਾਂ ਕਟਿੰਗ ਕਰਾਂਗੇ, ਠੀਕ ਹੈ ਜੀ। ਜਿਵੇਂ ਇਹ ਲੈਸ ਲੱਗੀ ਹੋਈ ਨਾ ਕਮੀਜ਼ ਦੇ ਫਰੰਟ ਦੇ ਵਾਲੇ ਪੱਲੇ ਦੇ ਸਿਰਫ ਲੈਸ ਲੱਗੀ ਹੋਈ ਆ, ਠੀਕ ਹੈ ਜੀ। ਤੇ ਉਹ ਲੈਸ ਨੂੰ ਆਪਾਂ ਨੇ ਇਹਦਾ ਡਬਲ ਫੋਲਡ ਕਰ ਲੈਣਾ, ਠੀਕ ਹੈ ਜੀ, ਸੈਂਟਰ ਕਰ ਲੈਣਾ। ਸੈਂਟਰ ਕਰਨ ਤੋਂ ਬਾਅਦ ਫਿਰ ਆਪਾਂ ਨੇ ਇਹਦੀ ਲੰਬਾਈ ਤੇ ਘੇਰਾ ਜਿਹੜਾ ਆਪਾਂ ਨਿਸ਼ਾਨ ਲਗਾਉਣਾ ਹੈ। ਪਹਿਲਾਂ ਆਪਾਂ ਅੱਗੇ ਵਾਲਾ ਪੱਲਾ, ਮਤਲਬ ਕਿ ਫਰੰਟ ਵਾਲਾ ਪੱਲਾ ਜਿਹੜਾ ਕਟਿੰਗ ਕਰਾਂਗੇ, ਠੀਕ ਹੈ ਜੀ। ਆਪਾਂ ਸੈਂਟਰ ਕਰ ਲਿਆ ਹੁਣ ਲੈਸ ਦਾ, ਤੇ ਹੁਣ ਉਸ ਤੋਂ ਬਾਅਦ ਆਪਾਂ ਲਾਵਾਂਗੇ ਘੇਰਾ ਜਿਹੜਾ ਇਹਦਾ ਲਾਉਣਾ ਆਪਾਂ, ਘੇਰੇ ਦਾ ਨਿਸ਼ਾਨ, ਪੱਲਾ ਜਿਹਨੂੰ ਆਪਾਂ ਕਹਿ ਦਿੰਦੇ ਆ, ਠੀਕ ਹੈ ਜੀ। ਤੇ ਪੱਲਾ ਇਹਨਾਂ ਦਾ ਹੈਗਾ ਆਪਣੇ ਕੋਲ 19 ਇੰਚ ਤਿਆਰ, ਠੀਕ ਹੈ ਜੀ। 19 ਦੇ ਵਿੱਚ ਆਪਾਂ 4 ਇੰਚ ਐਡ ਕਰਾਂਗੇ, 23 ਇੰਚ ਹੋ ਜਾਊਗਾ। 23 ਦਾ ਹਾਫ ਹੋ ਗਿਆ 11.5 ਇੰਚ, ਠੀਕ ਹੈ ਜੀ। 11.5 ਦੇ ਹਿਸਾਬ ਨਾਲ ਆਪਾਂ ਘੇਰਾ ਤਿਆਰ ਕਰਨਾ ਆ ਤੇ ਕਟਿੰਗ ਕਰਨਾ ਆ। ਮਤਲਬ ਕਿ 19 ਇੰਚ ਇਹਨਾਂ ਦਾ ਜਿਹੜਾ ਆ ਮਤਲਬ ਚੈਸਟ ਆ, ਤੇ 16 ਇੰਚ ਕਮਰ ਆ, ਤੇ ਮਤਲਬ ਕਿ ਜਿਹੜੀ ਹਿੱਪ ਆ ਇਹਨਾਂ ਦੀ ਉਹ ਵੀ 19 ਇੰਚ ਹੀ ਆ, ਠੀਕ ਹੈ ਜੀ। ਤੇ ਲੰਬਾਈ ਆਪਾਂ ਤਿਆਰ ਕਰਨੀ 40 ਇੰਚ, 40 ਵਿੱਚ ਆਪਾਂ 1.5 ਇੰਚ ਵੱਧ ਲੈ ਲਿਆ ਸਿਲਾਈ ਦੇ ਲਈ, ਠੀਕ ਹੈ ਜੀ। ਤੇ ਇਸ ਤਰ੍ਹਾਂ ਕਰਕੇ ਆਪਾਂ ਜਿਹੜੇ ਨਿਸ਼ਾਨ ਲਗਾ ਕੇ ਫਰੰਟ ਵਾਲਾ ਪੱਲਾ ਪਹਿਲਾਂ ਆਪਾਂ ਉਤਾਰ ਲੈਣਾ ਆ। 1.5 ਇੰਚ ਆਪਾਂ ਵੱਧ ਤਾਂ ਲਿਆ ਆ ਕਿਉਂਕਿ ਜਿਹੜਾ ਨੀਚੇ ਤੋਂ ਪੱਲਾ ਜਿਹੜਾ ਮਤਲਬ ਲੈਸ ਲੱਗੀ ਉਹ ਫੋਲਡ ਨਹੀਂ ਹੋਣਾ ਹੈਗਾ, ਠੀਕ ਹੈ ਜੀ। ਇਸ ਲਈ ਆਪਾਂ ਨੇ 1.5 ਇੰਚ ਉਹਨੂੰ ਵੱਧ ਲੈ ਲਿਆ ਆ। ਹਾਂਜੀ, ਇਹ ਹੋ ਗਏ ਜੀ ਆਪਣੇ ਫਰੰਟ ਵਾਲੇ ਪੱਲੇ ਦੀ ਕਟਿੰਗ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਕਰਾਂਗੇ ਹੁਣ ਬੈਕ ਵਾਲੇ ਪੱਲੇ ਦੀ, ਪਿਛਲੇ ਪੱਲੇ ਦੀ, ਠੀਕ ਹੈ ਜੀ। ਤੇ ਪਿਛਲਾ ਪੱਲਾ ਜਿਹੜਾ ਆਪਾਂ ਨੇ ਉਹ ਇੱਕ ਸਾਈਡ ਤੋਂ ਉਤਾਰਨਾ ਹੁੰਦਾ ਆ, ਠੀਕ ਹੈ ਜੀ, ਕਿਉਂਕਿ ਸਾਰਾ ਕੱਪੜਾ ਆਪਾਂ ਨਹੀਂ ਖਰਾਬ ਕਰਨਾ। ਇੱਕ ਸਾਈਡ ਤੋਂ ਮਤਲਬ ਪਿਛਲਾ ਪੱਲਾ ਆਪਾਂ ਉਤਾਰਾਂਗੇ, ਡਬਲ ਕਰ ਲਿਆ 11.5 ਦੇ ਹਿਸਾਬ ਨਾਲ, ਠੀਕ ਹੈ ਜੀ। 23 ਇੰਚ ਮਤਲਬ ਆਪਾਂ ਕਟਿੰਗ ਕਰਨੀ ਹੈ, 11.5 ਆਪਾਂ ਫੋਲਡ ਕਰ ਲਿਆ, ਡਬਲ ਫੋਲਡ ਕਰ ਲਿਆ। ਤੇ ਜਿਹੜੀ ਲੰਬਾਈ ਆਪਾਂ ਇਹਦਾ ਜਿਹੜਾ ਮਤਲਬ ਉਹ ਆਪਾਂ ਪੱਲਾ ਫੋਲਡ ਕਰਨਾ ਇਹਦਾ, 40 ਵਿੱਚ ਆਪਾਂ ਨੇ 4 ਇੰਚ ਐਡ ਕਰ ਲੈਣੇ, 44 ਇੰਚ ਹੋ ਗਿਆ, 44, ਠੀਕ ਹੈ ਜੀ। ਤੇ ਆਪਾਂ 44 ਦੇ ਹਿਸਾਬ ਨਾਲ ਜਿਹੜਾ ਆਪਾਂ ਕਟਿੰਗ ਕਰਾਂਗੇ ਪਿਛਲੇ ਪੱਲੇ ਨੂੰ। ਲਓ ਜੀ, ਬਾਹਾਂ ਆਪਾਂ ਸਾਈਡ ਤੋਂ ਜਾਂ ਮਤਲਬ ਜਿਹੜਾ ਨੀਚੇ ਕੱਪੜਾ ਬਚਿਆ ਦੇਖ ਲਾਂਗੇ, ਉਸ ਤੋਂ ਉਤਾਰ ਲਾਂਗੇ, ਠੀਕ ਹੈ ਜੀ, ਕਿਉਂਕਿ ਆਪਾਂ ਨੇ ਪੌਣੀ ਬਾਂਹ ਦਾ ਇਹ ਕਮੀਜ਼ ਮਤਲਬ ਬਣਾਉਣਾ ਆ, ਠੀਕ ਹੈ ਜੀ। ਕੱਪੜੇ 'ਤੇ ਡਿਪੈਂਡ ਕਰਦਾ ਵੀ ਕੱਪੜਾ ਆਪਣਾ ਕਿੰਨਾ ਬਚਿਆ, ਕਿਸ ਤਰ੍ਹਾਂ ਬਚੂਗਾ, ਠੀਕ ਹੈ ਜੀ।
ਲਓ ਜੀ, ਹੁਣ ਇਹ ਆਪਣੇ ਦੋਨੋਂ ਪੱਲੇ ਜਿਹੜੇ ਆਪਾਂ ਉਤਾਰ ਲਏ, ਠੀਕ ਹੈ ਜੀ। ਇੱਕ ਸਾਈਡ ਤੋਂ ਕੱਪੜਾ ਬਚ ਗਿਆ, ਮਤਲਬ ਜਿਹੜਾ ਨੀਚੇ ਉਹ ਥੋੜ੍ਹਾ ਬਚਿਆ, ਜਾਣੀ ਕਿ ਆਪਾਂ ਸਾਈਡ ਤੋਂ ਹੀ ਬਾਹਾਂ ਜਿਹੜੀਆਂ ਕਟਿੰਗ ਕਰਾਂਗੇ, ਠੀਕ ਹੈ ਜੀ। ਤੇ ਹੁਣ ਦੋਨੋਂ ਪੱਲੇ ਜਿਹੜੇ ਆਪਾਂ ਇਸ ਤਰ੍ਹਾਂ ਕਰਕੇ ਡਬਲ ਕਰਕੇ ਸੈੱਟ ਕਰਕੇ ਰੱਖ ਲੈਣੇ ਅਲੱਗ-ਅਲੱਗ, ਠੀਕ ਹੈ ਜੀ। ਆਹ ਦੇਖੋ, ਠੀਕ ਹੈ ਜੀ। ਹੁਣ ਆਪਾਂ ਦੱਸਾਂਗੇ ਤੁਹਾਨੂੰ ਤੀਰੇ ਦਾ ਨਿਸ਼ਾਨ ਇਹ ਜਿਹੜਾ ਆਪਾਂ ਤੀਰੇ ਦਾ ਨਿਸ਼ਾਨ ਲਗਾਉਂਦੇ ਹੁੰਦੇ ਹਾਂ, ਠੀਕ ਹੈ ਜੀ। ਜਿਹੜਾ ਇਹਨਾਂ ਦਾ ਪਿਛਲਾ ਗਲਾ ਆ ਉਹ ਆਪਾਂ 2-2.5 ਇੰਚ ਰੱਖਣਾ, 2 ਤੋਂ 2.5 ਇੰਚ ਦੇ ਵਿੱਚ ਵਿੱਚ ਰੱਖਣਾ ਆ, ਕਿਉਂਕਿ ਛੋਟਾ ਰੱਖਣਾ ਆਪਾਂ ਨੇ ਪਿਛਲਾ ਗਲਾ, ਠੀਕ ਹੈ ਜੀ। ਤੇ ਆਪਾਂ ਜਿਹੜਾ ਇਹਦਾ ਤੀਰੇ ਦਾ ਨਿਸ਼ਾਨ ਆ ਨਾ, ਉਹ ਆਪਾਂ 6.5 ਇੰਚ ਲਾਉਣਾ ਆ। ਜਿਵੇਂ 19 ਬਰੈਸਟ ਤੱਕ ਆਪਾਂ ਨੇ ਜਦੋਂ ਆਪਾਂ ਗਲਾ ਡੀਪ ਬਣਾਉਣਾ ਹੈ ਨਾ, ਜਿਵੇਂ 5, 6, 7, 8 ਬਣਾਉਣਾ ਆ, ਤੁਸੀਂ ਫਿਰ ਤੀਰੇ ਦਾ ਨਿਸ਼ਾਨ ਲਾਉਣਾ ਹੈ 6 ਇੰਚ, ਕਿਉਂਕਿ ਆਪਾਂ ਛੋਟਾ ਬਣਾਉਣਾ ਸੀ ਇਸ ਲਈ ਆਪਾਂ ਨੇ 6.5 ਬਣਾ ਲਾਇਆ। ਤੇ 6.5 ਦਾ ਆਪਾਂ ਇਸ ਤਰ੍ਹਾਂ ਬਾਕਸ ਬਣਾ ਲੈਣਾ ਆ। ਤੇ ਮੋਢੇ ਦਾ ਨਿਸ਼ਾਨ ਜਿਹੜਾ ਆਪਾਂ 7 ਇੰਚ ਲਾਇਆ, ਠੀਕ ਹੈ ਜੀ। ਜਿਹੜੀ ਮੋਢੇ ਦੀ ਕਟਿੰਗ ਹੋਣੀ ਹੈ ਉਹ 7 ਇੰਚ ਤੋਂ ਹੀ ਹੋਣੀ ਹੈ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਮਤਲਬ ਕਿ ਆਪਾਂ ਬਾਕਸ ਬਣਾ ਲਿਆ 7 ਇੰਚ ਦਾ, ਠੀਕ ਹੈ ਜੀ। ਬਾਕੀ ਤੁਹਾਨੂੰ ਮੈਂ ਬਾਅਦ 'ਚ ਦੱਸ ਜਿਹੜੀ ਆਪਾਂ ਫਰੰਟ ਵਾਲੀ ਕਾਟ ਆ ਫਿਰ ਆਪਾਂ ਕਿਸ ਤਰ੍ਹਾਂ ਪਾਈ ਆ। ਸਭ ਤੋਂ ਪਹਿਲਾਂ ਦੇਖੋ ਆਪਣਾ ਛਾਤੀ ਜਿਹੜੀ ਇਹਨਾਂ ਦੀ 19 ਇੰਚ ਆ, 19 ਦਾ ਹਾਫ ਹੋ ਗਿਆ 9.5 ਇੰਚ, ਠੀਕ ਹੈ ਜੀ। ਆਪਾਂ ਇਸ 'ਚ ਪਲੇਟਾਂ ਨਹੀਂ ਪਾਉਣੀਆਂ ਹੈਗੀਆਂ, ਇਸ ਲਈ ਤੁਹਾਨੂੰ ਆਪਾਂ ਮਤਲਬ ਨਿਸ਼ਾਨ ਲਗਾਉਣਾ ਜ਼ਰੂਰ ਦੱਸਾਂਗੇ ਪਲੇਟਾਂ ਦੇ, ਆਪਾਂ ਬਿਨਾਂ ਪਲੇਟਾਂ ਤੋਂ ਬਣਾਉਣਾ ਆ। ਜਿਹੜੀ ਇਹਨਾਂ ਦੀ ਫਿਟਿੰਗ ਸਿਲਾਈ ਲੰਬਾਈ ਆ ਉਹ ਹੈਗੀ ਆ 15 ਇੰਚ ਤਿਆਰ ਆ, ਆਪਾਂ 15.5 ਇੰਚ ਰੱਖ ਲੈਣੀ ਹੈ, ਠੀਕ ਹੈ ਜੀ। ਕਿਉਂਕਿ ਇਹ ਜਿਹੜੇ ਆਪਣੇ ਮਤਲਬ ਜਿਹਨਾਂ ਦਾ ਕਮੀਜ਼ ਹੈ ਇਹ ਲੰਬੇ ਨੇ, ਉਸ ਹਿਸਾਬ ਨਾਲ ਸਿਲਾਈ ਵੀ ਲੰਬੀ ਹੈ। ਤੇ ਕਮਰ ਦਾ ਨਿਸ਼ਾਨ ਇਹਨਾਂ ਦਾ 14 ਇੰਚ 'ਤੇ ਆਇਆ ਆ, ਠੀਕ ਹੈ ਜੀ, 7 ਇੰਚ 'ਤੇ। ਤੇ ਮਤਲਬ ਜਿਹੜੀ 8 ਇੰਚ 16 ਇੰਚ ਕਮਰ ਆਪਾਂ 8 ਰੱਖ ਲਿਆ, ਠੀਕ ਹੈ, ਨਿਸ਼ਾਨ ਲਾ ਲਿਆ। ਤੇ ਹਿੱਪ ਦਾ ਨਿਸ਼ਾਨ ਇਹਨਾਂ ਦਾ 19.5, ਮਤਲਬ ਕਿ 19 ਇੰਚ ਆ, 9.5 ਇੰਚ ਆ ਗਿਆ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਆਪਾਂ ਜਿਹੜੇ ਨਿਸ਼ਾਨ ਆ ਮਿਲਾ ਦੇਣੇ ਆ। ਲਓ ਜੀ, ਫਿਟਿੰਗ ਦਾ ਨਿਸ਼ਾਨ ਹੋ ਗਿਆ ਆਪਣੇ ਇਹ। ਕਮਰ ਦੇ ਨਿਸ਼ਾਨ ਨੂੰ ਆਪਾਂ ਨੇ ਹਿੱਪ ਦੇ ਨਿਸ਼ਾਨ ਨਾਲ ਮਿਲਾ ਦੇਣਾ, ਠੀਕ ਹੈ ਜੀ। ਤੇ ਹੁਣ ਆਪਾਂ ਦੱਸਾਂਗੇ ਪਲੇਟਾਂ ਦੇ ਨਿਸ਼ਾਨ, ਠੀਕ ਹੈ ਜੀ। ਜਿਹੜੀ ਇਹਨਾਂ ਦੀ ਪਲੇਟ ਆ, ਮਤਲਬ ਕਿ ਜਿਹੜੀ ਹੁੰਦੀ ਆ 19 ਛਾਤੀ ਵਾਲਿਆਂ ਦੀ, ਉਹ 10.5 ਜਾਂ 11 'ਤੇ ਤਿਆਰ ਹੁੰਦੀ ਆ, ਠੀਕ ਹੈ ਜੀ। ਤੇ 11 ਇੰਚ ਆਪਾਂ ਰੱਖ ਲਿਆ, ਨਿਸ਼ਾਨ ਲਗਾ ਲਿਆ, ਠੀਕ ਹੈ ਜੀ। ਤੇ 3.5 ਜਿਹੜਾ ਇਹਨਾਂ ਦਾ ਪਲੇਟਾਂ ਦਾ ਜਿਹੜਾ ਫਰਕ ਹੁੰਦਾ ਆ, ਠੀਕ ਹੈ ਜੀ, ਜਿਹੜਾ ਵਿੱਚ ਆਪਾਂ ਡਿਸਟੈਂਸ ਰੱਖਣਾ ਹੁੰਦਾ ਉਹ 3.5 ਇੰਚ 'ਤੇ ਸਹੀ ਆਉਂਦਾ। 3.5 ਆਪਣਾ ਇਹ ਡਿਸਟੈਂਸ ਰੱਖ ਲਿਆ ਆਪਾਂ ਨੇ। ਤੇ ਪਲੇਟ ਇਹਨਾਂ ਦੀ 7 ਇੰਚ ਦੀ ਲੰਬਾਈ 'ਤੇ ਠੀਕ ਰਹੂ, ਠੀਕ ਹੈ ਜੀ, ਪੈਣੀ ਆ। ਜਦੋਂ ਆਪਾਂ ਪਲੇਟਾਂ ਪਾਉਣੀਆਂ ਹੁੰਦੀਆਂ ਫਿਰ ਆਪਾਂ ਇੱਕ ਇੱਕ ਇੰਚ ਮਤਲਬ ਮਾਰਜਨ ਜਿਹੜਾ ਵੱਧ ਲੈ ਲੈਂਦੇ ਹਾਂ, ਕਮਰ ਦਾ ਵੱਧ ਲੈ ਲੈਂਦੇ ਹਾਂ ਤੇ ਉੱਪਰ ਛਾਤੀ ਤੋਂ ਆਪਾਂ ਅੱਧਾ ਇੰਚ ਵੱਧ ਲੈ ਲੈਂਦੇ ਹਾਂ। ਇਸ ਲਈ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਮੈਂ ਪਲੇਟਾਂ ਨਹੀਂ ਪਾਉਣੀ ਹੈਗੀਆਂ, ਪਰ ਮੈਂ ਨਿਸ਼ਾਨ ਲਗਾਉਣੇ ਜ਼ਰੂਰ ਦੱਸੇ ਆ, ਠੀਕ ਹੈ ਜੀ। ਤੇ ਇੱਥੋਂ ਆਪਾਂ 1.5 ਇੰਚ ਫਰਕ ਰੱਖਣਾ ਪਲੇਟਾਂ ਦਾ, ਠੀਕ ਹੈ ਜੀ। ਇਹ ਹੋ ਗਈ ਲੰਬੀ ਪਲੇਟ ਆਪਣੀ 7 ਇੰਚ ਦੀ।
ਜਿਹੜੀ ਆਪਣੀ ਲੰਬੀ ਪਲੇਟ ਆ, ਆਪਾਂ ਉੱਥੋਂ ਇਹਨੂੰ ਸਿੱਧਾ ਰੱਖਣਾ ਇੰਚੀ ਟੇਪ ਨੂੰ, ਇੱਦਾਂ ਸਿੱਧਾ ਰੱਖ ਲਿਆ, 2 ਇੰਚ ਦਾ ਫਰਕ ਰੱਖਿਆ ਆਪਾਂ ਇਹ ਵਾਲੀ ਪਲੇਟ ਦਾ, ਲੰਬੀ ਪਲੇਟ ਦਾ, ਠੀਕ ਹੈ ਜੀ। ਮਤਲਬ ਨੀਚੇ ਨੂੰ ਨਹੀਂ ਕਰਨਾ ਹੁੰਦਾ ਜੀ ਟਾਈਮ, ਆਪਾਂ ਸਿੱਧਾ ਬਿਲਕੁਲ ਰੱਖਣਾ, ਫਿਰ ਫਿਟਿੰਗ ਬਿਲਕੁਲ ਪਲੇਟਾਂ ਦੀ ਜਿਹੜੀ ਸਹੀ ਆਉਂਦੀ ਆ, ਠੀਕ ਹੈ ਜੀ। ਤੇ ਆਪਾਂ ਇਹ ਨਿਸ਼ਾਨ ਜਿਹੜਾ ਕਮਰ ਦੇ ਨਿਸ਼ਾਨ ਦੇ ਨਾਲ ਇਸ ਤਰ੍ਹਾਂ ਮਿਲਾ ਦੇਣਾ ਆ, ਠੀਕ ਹੈ ਜੀ। ਤੇ ਇਹ ਹੋ ਗਈ ਆਪਣੀ ਸਾਈਡ ਵਾਲੀ ਪਲੇਟ। ਲਓ ਜੀ, ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਜਿਹੜੀਆਂ ਇਹਦੀਆਂ ਮੋਢੇ ਦੀਆਂ ਕਾਟਾਂ ਨੇ, ਠੀਕ ਹੈ ਜੀ, ਜਿਹੜੀ ਆਪਾਂ ਫਰੰਟ ਵਾਲੀ ਕਾਟ ਪਾਉਣੀ ਆ। ਜਿਵੇਂ ਕਿ ਹੁਣ ਆਪਾਂ ਨੇ 6.5 ਦਾ ਬਾਕਸ ਬਣਾਇਆ ਸੀ ਇਹ, ਤੇ ਇਹ ਜਿਹੜੀ ਪਿਛਲੀ ਕਾਟ ਆ ਆਪਣੀ, ਇਹ ਆਪਣੀ ਪਊਗੀ 1.5 ਇੰਚ ਤੋਂ, ਠੀਕ ਹੈ ਜੀ। ਜੇ ਤੁਸੀਂ ਗਲਾ ਵੱਡਾ ਬਣਾਉਣਾ ਆ, ਤੁਸੀਂ 6 ਇੰਚ ਦੀ ਰੱਖਣਾ ਹੈ, ਨੀਚੋਂ ਵੀ 6 ਹੀ ਰੱਖਣਾ ਹੈ, ਕਾਟਾਂ ਸੇਮ ਹੀ ਰਹਿਣਗੀਆਂ, ਜਿਵੇਂ 1.5 ਇੰਚ ਦੀ ਪਿੱਛੇ ਵਾਲੀ ਤੇ ਫਰੰਟ ਵਾਲੀ 0.75 ਇੰਚ ਤੋਂ। ਤੁਹਾਨੂੰ ਫਰੰਟ ਵਾਲੀ ਕਾਟ ਵੀ ਦੱਸਦੇ ਹਾਂ ਹੁਣ। ਜਿਵੇਂ ਕਿ ਹੁਣ ਆਪਾਂ ਇੱਥੋਂ 6 ਇੰਚ ਰੱਖਣਾ ਆ ਫਰੰਟ ਕਾਟ ਪਾਉਣ ਦੇ ਲਈ, ਕਿਉਂਕਿ ਜੇ ਆਪਾਂ 6.5 ਰੱਖਾਂਗੇ ਤਾਂ ਜਿਹੜਾ ਫਰੰਟ ਦੇ ਜਿਹੜਾ ਕੱਪੜਾ ਆਪਣਾ ਇਕੱਠਾ ਹੋਊਗਾ। ਪਿੱਛੇ ਵਾਲਾ ਗਲਾ ਆਪਾਂ ਛੋਟਾ ਰੱਖਿਆ, ਇਸ ਲਈ ਆਪਾਂ ਨੇ ਤੀਰੇ ਨੂੰ ਵਧਾਇਆ ਸੀਗਾ, ਠੀਕ ਹੈ ਜੀ। ਅੱਗੇ ਵਾਲਾ ਗਲਾ ਤਾਂ ਆਪਣਾ ਸੇਮ ਹੀ ਹੁੰਦਾ ਸਾਰਿਆਂ ਦਾ, ਠੀਕ ਹੈ ਜੀ। ਤੇ ਇਹ ਆਪਾਂ 6 ਇੰਚ ਦਾ ਇਸ ਤਰ੍ਹਾਂ ਕਰਕੇ ਬਾਕਸ ਬਣਾ ਲਿਆ ਪਹਿਲਾਂ, ਮਤਲਬ 6.5 ਤੋਂ ਆਪਾਂ ਨੇ 6 ਕਰ ਲਿਆ ਇਹਨੂੰ, ਠੀਕ ਹੈ ਜੀ। ਤੇ ਇੱਥੋਂ ਆਪਾਂ 0.75 ਇੰਚ ਦੀ ਮਤਲਬ ਜਿਹੜੀ ਘਾਟ ਪਾਉਣੀ ਹੁੰਦੀ ਆ, ਠੀਕ ਹੈ ਜੀ। ਲਓ ਜੀ, ਜੇ ਤੁਸੀਂ ਵੱਡਾ ਗਲਾ ਬਣਾਉਣਾ ਆ ਤਾਂ ਫਿਰ ਤੁਸੀਂ ਜਿਹੜਾ 6 ਇੰਚ ਹੀ ਤੀਰਾ ਲੈਣਾ ਹੈ, ਉੱਪਰੋਂ ਵੀ 6 ਤੇ ਨੀਚੋਂ ਵੀ 6, ਠੀਕ ਹੈ ਜੀ। ਬਾਕੀ ਸਾਰਾ ਕੁਛ ਕਾਟਾਂ ਉੱਦਾਂ ਹੀ ਰਹਿਣਗੀਆਂ, ਠੀਕ ਹੈ ਜੀ। ਤੇ ਇਹ ਹੋ ਗਿਆ ਆਪਣਾ ਚਾਕ ਫੋਲਡਿੰਗ ਦਾ ਨਿਸ਼ਾਨ। ਹਾਂਜੀ, ਇਹ ਹੋ ਗਏ ਜਿਹੜੇ ਆਪਣੇ ਸੈਟਡ ਕੱਪੜਾ, ਇਹ ਚਾਕ ਫੋਲਡ ਹੋਣਗੇ, ਠੀਕ ਹੈ ਜੀ। ਤੇ ਉੱਪਰ ਆਪਾਂ ਨੇ ਜਿਹੜੀ ਅੱਧਾ ਇੰਚ ਡਾਊਨ ਕੱਟ ਪਾਉਣੀ ਹੈ ਤੀਰੇ ਨੂੰ, ਠੀਕ ਹੈ ਜੀ, ਉਹ ਜ਼ਰੂਰ ਪਾਉਣੀ ਆ। ਹਾਂਜੀ, ਹੁਣ ਆਪਾਂ ਕਰਾਂਗੇ ਕਟਿੰਗ। ਤੇ ਬਾਕੀ ਪਹਿਲਾਂ ਆਪਾਂ 2-2 ਇੰਚ ਜਿਹੜਾ ਐਕਸਟਰਾ ਕੱਪੜਾ ਰੱਖਣਾ ਆ, ਪਹਿਲਾਂ ਆਪਾਂ ਉਸ ਦਾ ਨਿਸ਼ਾਨ ਲਗਾ ਲਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਕਰਾਂਗੇ ਕਟਿੰਗ। ਹਾਂਜੀ, ਪਹਿਲਾਂ ਆਪਾਂ ਪਿਛਲੇ ਪੱਲੇ ਤੋਂ ਮਤਲਬ ਜਿਹੜੀ ਕਟਿੰਗ ਕਰ ਲੈਣੀ ਆ, ਦੋਨੋਂ ਮਤਲਬ ਕਿ ਪੱਲੇ ਚੱਕ ਲਏ ਇਕੱਠੇ, ਧਿਆਨ ਰੱਖਣਾ ਆ। ਪਿੱਛੇ ਵਾਲੀ ਕਾਟ ਤੋਂ ਆਪਾਂ ਨੇ ਕਾਟ ਪਾਤੀ ਪਹਿਲਾਂ, ਦੋਨੋਂ ਪੱਲਿਆਂ ਦੀ ਪਾਤੀ, ਠੀਕ ਹੈ ਜੀ। ਉਸ ਤੋਂ ਬਾਅਦ ਕਰਨਾ ਆਪਾਂ ਉੱਪਰ ਵਾਲੇ ਜਿਹੜਾ ਆਪਣਾ ਫਰੰਟ ਪੱਲਾ ਆ, ਫਿਰ ਆਪਾਂ ਉਹਨੂੰ ਚੱਕ ਲੈਣਾ ਆ, ਠੀਕ ਹੈ ਜੀ। ਉਹਨੂੰ ਚੱਕ ਕੇ ਇਹ ਹੋ ਗਈ ਜੀ ਆਪਣੀ 0.75 ਤੋਂ ਜਿਹੜਾ ਆਪਾਂ ਨਿਸ਼ਾਨ ਲਗਾਇਆ ਸੀ ਫਰੰਟ ਵਾਲੀ ਕਾਟ। ਲਓ ਜੀ, ਤੇ ਉੱਪਰ ਤੋਂ ਜਿਹੜੀ ਆਪਣੀ ਅੱਧਾ ਇੰਚ ਡਾਊਨ ਕਾਟ ਆ ਜਾਊਗੀ। ਠੀਕ ਹੈ ਜੀ। ਤੇ ਹੁਣ ਆਪਾਂ ਜਿਹੜਾ ਐਕਸਟਰਾ ਮਤਲਬ ਕੱਪੜਾ ਰੱਖਣਾ ਆ 2-2 ਇੰਚ, ਆਪਾਂ ਉਹ ਰੱਖ ਕੇ ਬਾਕੀ ਦੀ ਕਟਿੰਗ ਕਰ ਦਾਂਗੇ ਆਪਾਂ, ਠੀਕ ਹੈ ਜੀ।
ਇੱਥੋਂ ਆਪਣਾ ਪੂਰਾ ਹੀ ਸੀ, ਠੀਕ ਹੈ ਜੀ। ਇੱਥੋਂ ਲੋੜ ਨਹੀਂ ਹੁੰਦੀ ਹੈਗੀ ਹਿੱਪ ਤੋਂ, ਤੇ ਬਾਕੀ ਆਪਾਂ ਕਟਿੰਗ ਕਰ ਦਾਂਗੇ ਹਲਕਾ ਹਲਕਾ, ਠੀਕ ਹੈ ਜੀ। ਹਾਂਜੀ, ਇਹ ਹੋ ਗਿਆ ਜੀ ਆਪਣੀਆਂ ਕਾਟਾਂ 19 ਚੈਸਟ ਦੀਆਂ, ਠੀਕ ਹੈ ਜੀ। ਫਿਟਿੰਗ ਬਿਲਕੁਲ ਪਰਫੈਕਟ ਆ, ਓਕੇ ਆ, ਠੀਕ ਹੈ ਜੀ, ਤੇ ਵਧੀਆ ਆਊਗੀ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਕਰਾਂਗੇ ਪਿਛਲੇ ਗਲੇ ਦੀ ਕਟਿੰਗ, ਠੀਕ ਹੈ ਜੀ। ਤੇ ਜਿਹੜੀ ਆਪਾਂ ਗਲੇ ਦੀ ਚੌੜਾਈ ਰੱਖਣੀ ਆ, ਉਹ ਆਪਾਂ ਰੱਖਾਂਗੇ 2.5 ਇੰਚ, ਠੀਕ ਹੈ ਜੀ। ਜੇ ਤੁਸੀਂ ਡੀਪ ਗਲਾ ਬਣਾਉਣਾ ਹੈ, ਫਿਰ ਤੁਸੀਂ 2, 2.25 ਵੀ ਰੱਖ ਸਕਦੇ ਆ, 2.5 ਵੀ ਰੱਖ ਸਕਦੇ ਆ, ਠੀਕ ਹੈ ਜੀ। ਤੇ ਲੰਬਾਈ ਆਪਾਂ 2.5 ਇੰਚ ਰੱਖਾਂਗੇ ਇਹਦੀ। ਬਸ ਤੀਰਾ ਤੁਸੀਂ 6 ਰੱਖਣਾ ਆ, ਬਾਕੀ ਕਟਿੰਗ ਸੇਮ ਹੀ ਹੋਊਗੀ, ਕਾਟਾ ਸੇਮ ਇੱਦਾਂ ਹੀ ਪੈਣਗੀਆਂ, ਠੀਕ ਹੈ ਜੀ। ਡੀਪ ਗਲੇ ਦੇ ਲਈ, ਵੱਡੇ ਗਲੇ ਦੇ ਲਈ ਬਾਕੀ ਸਾਰੀ ਕਟਿੰਗ ਸੇਮ ਆ, ਠੀਕ ਹੈ ਜੀ। ਹਾਂਜੀ, ਹੁਣ ਪਿਛਲੇ ਗਲੇ ਦੀ ਆਪਾਂ ਜਿਹੜੀ ਕਟਾਈ ਕਰ ਦਾਂਗੇ। ਤੇ ਜਿਹੜਾ ਇਹਨਾਂ ਦਾ ਮੋਢਾ ਉਹ 8.5 ਇੰਚ ਆਪਣਾ ਤਿਆਰ ਹੋਣਾ ਹੈ, ਠੀਕ ਹੈ ਜੀ। ਹੁਣ ਆਪਾਂ 8.5 ਦੇ ਹਿਸਾਬ ਨਾਲ ਜਿਹੜੀ ਮਤਲਬ ਕਟਿੰਗ ਕਰਾਂਗੇ ਮੋਢੇ ਦੀ। ਆਹ ਬਾਹਾਂ ਦਾ ਕੱਪੜਾ ਜਿਹੜਾ ਆਪਣਾ ਸਾਈਡ ਵਾਲਾ ਸੀ ਨਾ, ਆਪਾਂ ਉੱਥੋਂ ਉਤਾਰ ਲਿਆ, ਠੀਕ ਹੈ ਜੀ, ਪੀਸ ਨੂੰ, ਬਾਹਾਂ ਦਾ ਕੱਪੜਾ, ਠੀਕ ਹੈ। ਤੇ ਜਿਹੜੀ ਇਹਨਾਂ ਦੀ ਬਾਹਾਂ ਦੀ ਲੰਬਾਈ ਹੈ, ਉਹ ਆਪਾਂ ਹੁਣ ਦੇਖਦੇ ਹਾਂ। ਮੋਢਾ ਇਹਨਾਂ ਦਾ 8.5 ਇੰਚ ਤਿਆਰ ਹੋਣਾ ਆ, ਠੀਕ ਹੈ ਜੀ। ਤੇ ਲੰਬਾਈ ਜਿਹੜੀ ਆਪਾਂ ਰੱਖਣੀ ਆ, ਇਹ ਆਪਾਂ ਰੱਖਣੀ ਆ 17 ਇੰਚ, 2 ਇੰਚ ਵੱਧ ਲੈ ਲਈ, 18 19, ਠੀਕ ਹੈ ਜੀ। ਪੌਣੀ ਬਾਂਹ ਬਣਾਉਣੀ ਆਪਾਂ ਨੇ। ਲਓ ਜੀ, ਜਿਹੜਾ ਐਕਸਟਰਾ ਕੱਪੜਾ ਆਪਾਂ ਉਹਨੂੰ ਉਤਾਰ ਦਾਂਗੇ, ਠੀਕ ਹੈ ਜੀ। ਹੁਣ ਆਪਾਂ ਪਾਵਾਂਗੇ ਬਾਂਹ ਦੀ ਕਾਟ, ਠੀਕ ਹੈ ਜੀ। ਜਿਹੜੀ ਬਾਂਹ ਦੀ ਮਤਲਬ ਕਿ ਮੋਰੀ ਹੈ, ਉਹ ਇਹਨਾਂ ਦੀ ਆਪਣੇ ਕੋਲੇ ਹੈਗੀ ਹੈ 4.5 ਇੰਚ ਤਿਆਰ, ਠੀਕ ਹੈ। 4.5 ਦੇ ਵਿੱਚ ਆਪਾਂ ਨੇ ਥੋੜ੍ਹੀ ਜਿਹੀ ਵੱਧ ਰੱਖ ਲੈਣੇ ਨੇ 2-2.5 ਇੰਚ ਸਿਲਾਈ ਦੇ ਲਈ, ਠੀਕ ਹੈ ਜੀ। ਵਿੱਚ ਮਾਰਜਨ, ਇਹ ਹੋ ਗਿਆ ਆਪਣਾ ਮਾਰਜਨ ਦਾ ਨਿਸ਼ਾਨ। ਹੁਣ ਆਪਾਂ ਲਾਵਾਂਗੇ 3 ਇੰਚ ਤੋਂ ਕਾਟ ਪਾਵਾਂਗੇ, ਠੀਕ ਹੈ ਜੀ। ਤੇ ਆਹ ਦੇਖੋ, ਇੱਥੋਂ ਆਪਾਂ ਨੇ ਹੁਣ ਮੋਢਾ ਜਿਹੜਾ ਇਹਨਾਂ ਦਾ 8.5 ਤਿਆਰ ਹੋਣਾ ਆ, ਠੀਕ ਹੈ ਜੀ। ਤੇ ਇਹ ਆਪਣੇ ਕੋਲ 9, 9.25 ਇੰਚ ਬਣ ਗਿਆ, ਠੀਕ ਹੈ ਜੀ। ਤੇ ਇਸ ਤਰ੍ਹਾਂ ਕਰਕੇ ਜਿਹੜਾ ਆਪਾਂ 8.5 ਦੇ ਨਿਸ਼ਾਨ ਦੇ ਨਾਲ ਮੋਹਰੀ ਦਾ ਨਿਸ਼ਾਨ ਮਿਲਾ ਦੇਣਾ ਆ। ਤੇ ਸਾਈਡ ਤੇ ਆਪਣਾ ਜਿਹੜਾ ਐਕਸਟਰਾ ਆਪਾਂ ਨਿਸ਼ਾਨ ਲਗਾਇਆ ਸੀ, ਉਹ ਕਟਿੰਗ ਦਾ ਨਿਸ਼ਾਨ ਹੋ ਜਾਊਗਾ।
ਠੀਕ ਹੈ ਜੀ। ਤੇ ਹੁਣ ਆਪਾਂ ਪਾਵਾਂਗੇ ਗੋਲਾਈ। ਆ ਦੇਖੋ, 8.5 ਆਪਾਂ ਮੋਢਾ ਤਿਆਰ ਕਰਨਾ, 8.5 ਤੇ ਲਾਲ ਨਿਸ਼ਾਨ। ਇੱਥੋਂ ਆਪਾਂ ਅੱਧਾ ਕੁ ਇੰਚ ਉੱਪਰ ਤੋਂ ਉੱਪਰ ਨੂੰ, ਮਤਲਬ ਜਿਹੜੀ ਆਪਣੀ ਪਿਛਲੀ ਕਾਟ ਹੁੰਦੀ ਆ, ਉਹ ਪੈ ਗਈ, ਠੀਕ ਹੈ ਜੀ। ਤੇ ਫਰੰਟ ਵਾਲੀ ਤੁਹਾਨੂੰ ਮੈਂ ਬਾਅਦ 'ਚੋਂ ਦੱਸਦੀ ਹਾਂ, ਪਹਿਲਾਂ ਆਪਾਂ ਕਟਿੰਗ ਕਰ ਲਈਏ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਆਪਾਂ ਜਿਹੜੀ ਇਹ ਕਾਟ ਆਪਣੀ ਪਿੱਛੇ ਵਾਲੀ ਹੋ ਗਈ, ਠੀਕ ਹੈ ਜੀ, ਬਾਂਹ ਦੇ ਮੋਢੇ ਦੀ ਪਿਛਲੀ ਕਾਟ। ਹਾਂਜੀ, ਬਾਹਾਂ ਜਿਹੜੀਆਂ ਆਪਾਂ ਇਕੱਠੀਆਂ ਜੋੜ ਕੇ ਰੱਖਦੇ ਹੁੰਦੇ ਆ ਕੱਪੜੇ ਨੂੰ, ਮਤਲਬ ਕਿ ਤੁਹਾਨੂੰ ਦਿਖਾਉਂਗੀ ਮੈਂ ਖੋਲ੍ਹ ਕੇ। ਤੇ ਕਮੀਜ਼ ਦੇ ਪੱਲੇ ਜਿਹੜੇ ਆਪਾਂ ਅਲੱਗ-ਅਲੱਗ ਜੋੜ ਕੇ ਫਿਰ ਕਾਟਾ ਪਾਉਂਦੇ ਆ। ਦੇਖੋ, ਬਾਹਾਂ ਇੱਦਾਂ ਆਪਾਂ ਇਕੱਠੀਆਂ ਜੋੜ ਲੈਂਦੇ ਹੁੰਦੇ ਆ, ਠੀਕ ਹੈ ਜੀ। ਤੇ ਹੁਣ ਆਪਾਂ ਪਾਵਾਂਗੇ ਇਹਦੀ ਫਰੰਟ ਦੀ ਕਾਟ, ਠੀਕ ਹੈ ਜੀ। ਇਹ ਧਿਆਨ ਰੱਖਣਾ ਆ, ਕਮੀਜ਼ ਆਪਾਂ ਅਲੱਗ-ਅਲੱਗ ਰੱਖਦੇ ਆ ਪੱਲੇ, ਫਰੰਟ ਆਪਾਂ ਮਤਲਬ ਜਿਹੜੀ ਬਾਹਾਂ ਆਪਾਂ ਇਕੱਠੀਆਂ ਜੋੜ ਕੇ ਫਿਰ ਕਾਟ ਪਾਉਂਦੇ ਆ। ਇੱਥੋਂ ਆਪਾਂ ਅੱਧਾ ਪੌਣਾ ਇੰਚ ਨੀਚੇ ਲੈ ਲੈਣੀ ਇੱਕ ਸਾਈਡ ਤੋਂ, ਤੇ ਇਹ ਹੋ ਜੂਗੀ ਆਪਣੀ ਫਰੰਟ ਵਾਲੀ ਕਾਟ, ਠੀਕ ਹੈ ਜੀ। ਜਦੋਂ ਤੁਸੀਂ ਕਮੀਜ਼ ਸਿਉਂਗੇ, ਤੁਹਾਨੂੰ ਆਪੇ ਪਤਾ ਲੱਗ ਜਾਣਾ ਹੈ ਵੀ ਕਮੀਜ਼ ਕਿਹੜੀ ਬਾਂਹ ਕਿਹੜੇ ਪਾਸੇ ਆਉਣੀ ਤੇ ਕਿਹੜੀ ਬਾਂਹ ਕਿਹੜੇ ਪਾਸੇ ਆਉਣੀ, ਦੇਖ ਕੇ ਮਤਲਬ ਕਿ ਤੁਹਾਨੂੰ ਸਮਝ ਆ ਜਾਣੀ ਹੈ, ਠੀਕ ਹੈ ਜੀ। ਇਹ ਹੋ ਗਈ ਜੀ ਆਪਣੀ ਕਟਿੰਗ, ਠੀਕ ਹੈ ਜੀ। ਇਹ ਹੋ ਗਈ ਆਪਣੀ ਫਰੰਟ ਦੀ ਕਾਟ। ਲਓ ਜੀ, ਵੀਡੀਓ ਚੰਗੀ ਲੱਗੀ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਚੈਨਲ ਨੂੰ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਠੀਕ ਹੈ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। Thank you ਜੀ।